ਸਰ, ਕੀ ਨਾਮ ਹੈ ਤੇ ਘਟਨਾ ਹੋਈ ਹੈ ਅੱਜ, ਕੀ ਪੂਰੀ ਘਟਨਾ?
ਮੇਰਾ ਜੀ, ਮੈਂ ਐਡਵੋਕੇਟ ਸੂਰਿਆਕਾਂਤ ਸਿੰਗਲਾ, ਸਾਬਕਾ ਵਾਈਸ ਪ੍ਰਧਾਨ ਜ਼ਿਲ੍ਹਾ ਕਚਹਿਰੀ ਬਠਿੰਡਾ। ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ, ਜਿਹੜੇ ਸਾਡੇ ਐਡਵੋਕੇਟ ਆ ਯਸ਼ ਕਰਵਾਸਰਾ ਜੀ, ਸਾਡੇ ਬਾਰ ਦੇ ਜੁਆਇੰਟ ਸੈਕਟਰੀ ਵੀ ਰਹੇ ਆ ਪਹਿਲਾਂ। ਅੱਜ ਦੁਪਹਿਰੇ ਸਾਨੂੰ ਉਹਨਾਂ ਦੇ ਜਿਹੜਾ ਹੈਗਾ ਗੋਲੀਆਂ ਮਾਰੀਆਂ ਗਈਆਂ ਹੈਗੀਆਂ ਅਣਪਛਾਤੇ ਵਿਅਕਤੀਆਂ ਵੱਲੋਂ, ਜਿਹੜੀਆਂ ਦੋ ਗੋਲੀਆਂ ਉਹਨਾਂ ਦੇ ਵੱਜੀਆਂ ਹੈਗੀਆਂ। ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ ਜੀ ਤੇ ਵੈਸੇ ਮਤਲਬ ਖਤਰੇ ਤੋਂ ਬਾਹਰ ਹੈ, ਪਰ ਹਾਲਤ ਹਜੇ ਗੰਭੀਰ ਬਣੀ ਹੋਈ ਹੈ ਉਹਨਾਂ ਦੀ ਤੇ
ਅੱਛਾ, ਕਿੱਥੇ ਘਟਨਾ ਹੋਈ ਹੈ ਸਰ, ਕੀ?
ਇਹ ਸਰ ਆਪਣੇ NFL ਦੇ ਗੇਟ ਨੰਬਰ 4 ਕੋਲ ਸਰ ਜਿਹੜੀ ਇਹ ਘਟਨਾ ਹੋਈ ਹੈ ਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਸਰ ਦੁਪਹਿਰ ਦਾ ਸਮਾਂ ਸੀਗਾ ਜੀ।
ਅੱਛਾ, ਕੋਈ ਜਾ ਰਹੇ ਸੀ ਕਿਤੇ ਜਾਂ?
ਇਹ ਘਰ ਵਾਪਸ ਜਾ ਰਹੇ ਸੀ ਕੋਰਟ ਤੋਂ ਜੀ।
ਅੱਛਾ, ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ ਜੀ। ਪੁਲਿਸ ਦੀਆਂ ਟੀਮਾਂ ਜਿਹੜੀਆਂ ਵੱਖਰੀਆਂ ਵੱਖਰੀਆਂ ਕੰਮ ਕਰ ਰਹੀਆਂ, ਟਰੇਸ ਕਰ ਰਹੀਆਂ ਜੀ।
ਕੀ ਲੱਗਦਾ ਹੈ ਜਿਵੇਂ ਸ਼ਰੇਆਮ ਹੀ ਇਸ ਤਰ੍ਹਾਂ ਗੋਲੀਆਂ ਮਾਰ?
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਜਿਹੜੇ DGP ਅੱਜ ਇੱਕ ਪਾਸੇ ਤਾਂ ਉਹ ਦੌਰੇ ਤੇ ਆਏ ਹੋਏ ਸੀ ਬਠਿੰਡਾ, ਉਸੇ ਸਮੇਂ ਇੰਨੀ ਫੋਰਸ ਲੱਗੀ ਹੋਣੀ, ਇਸ ਤਰ੍ਹਾਂ ਘਟਨਾ ਹੋ ਜਾਣੀ ਬਠਿੰਡੇ, ਇਸ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਕਿਉਂਕਿ 26 ਜਨਵਰੀ ਦਾ ਵੀ ਟਾਈਮ ਹੈ ਤੇ ਸੁਰੱਖਿਆ ਕਹਿੰਦੇ
ਮੈਂ ਕਹਿ ਰਿਹਾ ਜੀ, ਜੇ ਮਤਲਬ ਕਾਨੂੰਨ ਦੇ ਰਾਖੇ ਸੇਫ ਨਹੀਂ ਹੈਗੇ ਤਾਂ ਮੈਂ ਕਹਿੰਦਾ ਆਮ ਪਬਲਿਕ ਦਾ ਕੀ ਬਣਦਾ ਹੋਊਗਾ ਜੀ।
ਕੀ ਕਹਿਣਾ ਚਾਹੋਗੇ, ਸੁਰੱਖਿਆ ਹੋਰ ਤੇਜ਼ ਕਰ?
ਬਿਲਕੁਲ ਜੀ, ਪੰਜਾਬ ਪੁਲਿਸ, ਬਠਿੰਡਾ ਪੁਲਿਸ ਨੂੰ ਚਾਹੀਦਾ ਜੀ, ਜਿਹੜੀ ਸੁਰੱਖਿਆ ਕੜੀ ਨਜ਼ਰ ਹੋਣੀ ਚਾਹੀਦੀ ਹੈ। ਜਿਹੜੇ ਕ੍ਰਿਮੀਨਲ ਬੰਦੇ ਆ, ਉਹਨਾਂ ਨੂੰ ਅਪਰਾਧ ਹੋਣ ਤੋਂ ਪਹਿਲਾਂ ਹੀ ਜਿਹੜਾ ਹੈ ਫੜ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ।
ਅੱਛਾ, ਕੀ ਨਾਮ ਸੀ ਜੀ ਜਿਨ੍ਹਾਂ ਦੇ ਗੋਲੀ?
ਯਸ਼ ਕਰਵਾਸਰਾ ਹੈ ਜੀ।
ਅੱਛਾ, ਕੋਈ ਅਹੁਦੇ ਤੇ ਸੀਗੇ ਕੋਈ?
ਹਾਂਜੀ, ਨਹੀਂ, ਪਹਿਲਾਂ 2022-23 ਦੇ ਵਿੱਚ ਜੁਆਇੰਟ ਸੈਕਟਰੀ ਸੀ ਸਾਡੀ ਬਾਰ ਐਸੋਸੀਏਸ਼ਨ।
ਫਿਲਹਾਲ ਐਡਵੋਕੇਟ?
ਹਾਂਜੀ, ਫਿਲਹਾਲ ਐਡਵੋਕੇਟ ਸੀ।
ਬਠਿੰਡਾ ਦੇ ਵਿੱਚ ਹੀ?
ਹਾਂ, ਬਠਿੰਡਾ ਦੇ ਵਿੱਚ ਪ੍ਰੈਕਟਿਸ ਕਰਦੇ ਆ।
ਕੀ ਘਟਨਾ ਹੋਈ ਹੈ ਕੋਈ?
ਇਹ ਤਾਂ ਸਾਨੂੰ ਮਤਲਬ ਆਮ ਲੋਕਾਂ ਤੋਂ ਹੀ ਪਤਾ ਲੱਗਿਆ, ਕਿਸੇ ਨੇ ਫੋਨ ਕੀਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਇੱਥੇ ਕੋਈ ਬੰਦਾ ਜਿਹੜਾ ਹੈਗਾ ਵੀ ਉਹਦੇ ਕੋਈ, ਉਹ ਕਹਿੰਦਾ ਵੀ ਮੇਰੇ ਗੋਲੀ ਲੱਗੀ ਆ NFL ਦੇ ਨੇੜੇ। ਲੇਕਿਨ ਅਸੀਂ ਹੁਣ NFL ਕੋਲੇ ਪਹੁੰਚੇ ਹਾਂ, ਉਹ ਤਾਂ ਸਾਨੂੰ ਇਹ ਪਤਾ ਲੱਗਿਆ ਵੀ ਸ਼ਾਇਦ ਆਦੇਸ਼ ਦੇ ਵਿੱਚ ਐਡਮਿਟ ਆ, ਬਟ ਸਾਨੂੰ ਇੱਥੇ ਆਸੇ-ਪਾਸੋਂ ਹਜੇ ਪਤਾ ਕੀਤਾ ਕਿ ਉਹ ਲੋਕੀ ਕਹਿੰਦੇ ਵੀ ਹਜੇ ਸਾਡੇ ਧਿਆਨ 'ਚ ਤਾਂ ਇਹ ਕੋਈ ਗੱਲ ਹੈ ਨਹੀਂ, ਬਟ ਫਿਰ ਵੀ ਇਹ ਵੈਰੀਫਾਈ ਕਰ ਰਹੇ ਆ ਕਿਉਂਕਿ ਅੱਗੇ ਪੁਲਿਸ ਪੜਤਾਲ ਕਰੂਗੀ, ਜਿਹੋ ਜਿਹੀ ਕਾਰਵਾਈ ਹੋਊਗੀ ਉਹ ਜਿਹੀ ਕੀਤੀ ਜਾਊਗੀ।
ਆਦੇਸ਼ ਵੀ ਕੋਈ ਟੀਮ ਭੇਜੇ ਫਿਰ?
ਹਾਂ, ਟੀਮ SHO ਆਦੇਸ਼ ਗਏ ਆ, SHO thermal, ਬਾਕੀ ਵੀ ਜਿਹੜੀਆਂ ਪੁਲਿਸ ਪਾਰਟੀਆਂ CIA 1 2 ਅਸੀਂ ਵੱਖ-ਵੱਖ ਦਿਸ਼ਾ ਵੱਲ ਭੇਜੀਆਂ।